ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਮੇਰੇ ਭਰਾ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਆਪਾਂ ਸੀਗੇ ਬਈ ਅਬੂਜਾ ਪਲਾਟ ਦੇ ਵਿੱਚ ਤੇ ਮੋਰ ਪੈਲ ਪਾਈ ਜਾਂਦੇ, ਮੈਂ ਕਿਹਾ ਚਲੋ ਇਹ ਵੀ ਬਾਈ ਵੀਡੀਓ ਬਣਾ ਲੈਨੇ ਆ। ਤੇ ਲਓ ਜੀ, ਟਰੱਕ ਆਪਣਾ ਹੋ ਗਿਆ ਵਾ ਲੋਡ ਤੇ ਆਪਾਂ ਬਾਈ ਬਾਹਰ ਮੇਨ ਰੋਡ ਤੇ ਨਿਕਲ ਆਏ ਆ। ਤੇ ਦੇਖੋ ਬਾਈ ਫਿਰ ਝੀਲਾਂ ਦੇ ਨਜ਼ਾਰੇ, ਇਹ ਤਾਂ ਤੁਹਾਨੂੰ ਦਿਖਾਉਣੇ ਰਹਿੰਦੇ ਆ। ਤੇ ਆਜੋ ਅੱਗੇ ਅੱਗੇ ਨਵੇਂ ਨਵੇਂ ਸ਼ਹਿਰ ਤੇ ਨਵੇਂ ਨਵੇਂ ਚੌਂਕ ਤੁਹਾਨੂੰ ਫਿਰ ਦਿਖਾਉਣੇ ਆ ਇੱਕ ਵਾਰੀ। ਲਓ ਜੀ, ਆਪਾਂ ਮਾਰਤਾ ਟਰਨ, ਆਪਾਂ ਹੈਗੇ ਆ ਇਸ ਟਾਈਮ ਬਠਿੰਡੇ ਸ਼ਹਿਰ 'ਚ। ਤੇ ਲਓ ਜੀ, ਆਪਾਂ ਚਲੇ ਗਏ ਆ ਮਾਨਸਾ ਰੋਡ ਤੇ। ਲਓ ਜੀ, ਇੱਕ ਹੋਰ ਚੌਂਕ ਆਪਾਂ ਕੀਤਾ ਪਾਰ। ਅੱਜ ਆਪਣਾ ਹੈਗਾ ਬਈ ਰੂਟ ਆ ਜਿਹੜਾ ਜਾਣ ਦਾ, ਉਹ ਹੈਗਾ ਲਹਿਰੇ ਗਾਗੇ, ਆਪਣੀ ਗੱਡੀ ਖਾਲੀ ਹੋਣੀ ਆ। ਚਲੋ ਬਈ, ਰੋਡ ਸਾਰਾ ਵਧੀਆ ਤੇ ਆਪਾਂ ਪਹੁੰਚ ਗਏ ਆ। ਭਿੱਖੀ ਪਾਰ ਕਰ ਲਿਆ ਆਪਾਂ ਬਈ। ਭਿੱਖੀ ਪਾਰ ਕਰਕੇ ਤੇ ਇੱਥੋਂ ਆਪਾਂ ਸੁਨਾਮ ਤੋਂ ਜਾ ਕੇ ਬਈ ਆਪਾਂ ਜਿਹੜਾ ਉਹ ਟਰਨ ਮਾਰਾਂਗੇ ਲਹਿਰੇ ਗਾਗੇ। ਚਲੋ ਬਈ, ਰੋਡ ਸਾਰਾ ਵਧੀਆ ਵਾ ਦੇ ਵਿੱਚ। ਭਿੱਖੀ ਤੋਂ ਅੱਗੇ ਬਈ ਆ ਜਾਂਦਾ ਚੀਮਾ, ਹਨਾ। ਤੇ ਹੁਣ ਆਪਾਂ ਸੁਨਾਮ ਵਾਲਾ ਬਈ ਬ੍ਰਿਜ ਆ ਜਿਹੜਾ ਉਹ ਚੜ੍ਹੀ ਜਾਂਦੇ ਆ। ਤੇ ਲਓ ਜੀ, ਬ੍ਰਿਜ ਤੋਂ ਇੱਧਰ ਅਗਲੇ ਪਾਸੇ ਨਾਲ ਹੀ ਆਪਾਂ ਟਰਨ ਮਾਰਨਾ ਵਾ ਕਨੈਕਟਰ ਸਾਈਡ ਜੀ। ਕਨੈਕਟਰ ਸਾਈਡ ਆਪਾਂ ਮਾਰਿਆ ਟਰਨ ਤੇ ਆਪਾਂ ਹੋ ਗਏ ਇਸ ਤੋਂ ਬਾਅਦ ਡਰਾਈਵਰ ਸਾਈਡ ਟਰਨ ਮਾਰ ਕੇ ਸਿੱਧਾ ਲਹਿਰੇ ਗਾਗੇ। ਤੇ ਲਓ ਜੀ, ਆਪਾਂ ਆਪਦੀ ਮੰਜ਼ਿਲ ਤੇ ਪਹੁੰਚ ਗਏ ਹਾਂ ਤੇ ਟਰੱਕ ਆਪਣਾ ਹੋਣ ਲੱਗ ਗਿਆ ਵਾ ਖਾਲੀ। ਤਾਂ ਇਸ ਵਾਰ ਤਾਂ ਬਾਈ ਕੰਮ ਹੋ ਗਿਆ ਸੀ ਬਹੁਤ ਜ਼ਿਆਦਾ ਰਿਸਕੀ, ਕਿਉਂਕਿ ਮੀਂਹ ਆ ਗਿਆ ਬਾਈ ਬਹੁਤ ਜ਼ਿਆਦਾ। ਪਰ ਇੰਨਾ ਕੁ ਸ਼ੁਕਰ ਆ ਵੀ ਆਪਣਾ ਉਸ ਵੇਲੇ ਨੂੰ ਟਰੱਕ ਸੀਗਾ ਜਿਹੜਾ ਬਾਈ ਖਾਲੀ ਹੋ ਗਿਆ, ਨਹੀਂ ਤਾਂ ਨੁਕਸਾਨ ਬਹੁਤ ਹੋ ਜਾਣਾ ਸੀਗਾ, ਕਿਉਂਕਿ ਮੀਂਹ ਇੱਕਦਮ ਹੀ ਬਾਈ ਬਹੁਤ ਪਿਆ। ਚਲੋ ਜੀ, ਆਪਾਂ ਪੰਪ ਤੇ ਆ ਗਏ ਤੇ ਆਪਾਂ ਆ ਕੇ ਟੈਂਕੀ ਆਪਦੀ ਕਰਾ ਲਈ ਆ ਫੁੱਲ। ਤੇ ਦਿਖਾਉਣੇ ਆ ਤੁਹਾਨੂੰ ਰਾਤ ਨੂੰ ਬਠਿੰਡਾ ਸ਼ਹਿਰ ਵੀ ਬਾਈ ਲੱਗਦਾ ਨਾ ਕੈਨੇਡਾ ਅਮਰੀਕਾ ਵਰਗਾ। ਠੀਕ ਆ ਮਿੱਤਰੋ, ਮਿਲਦੇ ਆ ਆਪਾਂ ਅਗਲੇ ਨਵੇਂ ਵਲੌਗ 'ਚ।